ਅਮਰੀਕਾ ਲਈ ਭੇਜੇ ਨੌਜਵਾਨ ਪੰਜ ਮਹੀਨੇ ਪਹਿਲਾਂ ਗੁਆਟੇਮਾਲਾ ਤੋਂ ਹੋਏ ਲਾਪਤਾ। ਕਿਡਨੈਪ ਤੇ ਕੁੱਟਮਾਰ ਦੀ ਵੀਡੀਓ ਆਈ ਸੀ ਸਾਹਮਣੇ। ਮਾਪਿਆਂ ਦੀ ਸ਼ਿਕਾਇਤ ਤੇ ਏਜੰਟ ਤੇ ਹੋਇਆ ਪਰਚਾ। ਤਰਤਾਲੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਲਾਏ ਸੀ ਇਲਜ਼ਾਮ। ਦਰਅਸਲ ਅਮਰੀਕਾ ਜਾਣ ਦੀ ਚਾਹਤ ਦੇ ਵਿੱਚ ਦਸੂਹਾ ਦਾ ਨੌਜਵਾਨ ਗੁਆਟੇਮਾਲਾ ਤੋਂ ਪੰਜ ਮਹੀਨੇ ਪਹਿਲਾਂ ਲਾਪਤਾ ਹੋ ਗਿਆ। ਤੇਈ ਦਸੰਬਰ ਦੇ ਬਾਅਦ ਹੁਣ ਤੱਕ ਪਰਿਵਾਰ ਦੀ ਆਪਣੇ ਪੁੱਤ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਪਾਈ, ਲੇਕਿਨ ਪੁੱਤ ਸਾਹਿਬ ਸਿੰਘ ਅਤੇ ਉਸ ਦਾ ਸਾਥੀ ਵਿਰਾਜ ਉਸਦੀ ਕੁੱਟਮਾਰ ਦੀ ਵੀਡੀਓ ਹੱਥ ਜੋੜ ਕੇ ਘਰ ਵਾਲਿਆਂ ਤੋਂ ਪੈਸੇ ਮੰਗਵਾਉਣ ਅਤੇ ਇੱਕ ਕਿਡਨੈਪ ਹੋਣ ਦੀ ਆਡੀਓ ਜ਼ਰੂਰ ਸਾਹਮਣੇ ਆਈ। ਟਰੈਵਲ ਏਜੰਟਾਂ ਵੱਲੋਂ ਬੱਚਿਆਂ ਨੂੰ ਜਲਦ ਛੁਡਵਾਉਣ ਦੇ ਝੂਠੇ ਆਸ਼ਵਾਸਨ ਅਤੇ ਬੱਚੇ ਦੇ ਕਿਡਨੈਪ ਹੋਣ ਦੀ ਸੂਚਨਾ ਤੋਂ ਬਾਅਦ ਪਰਿਵਾਰ ਨੇ ਹਰਿਆਣਾ ਸਟੇਟ ਦੇ ਪਤੀ ਪਤਨੀ ਟਰੈਵਲ ਏਜੰਟਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ, ਜਿਸ ਦੇ ਬਾਅਦ ਦਸੂਹਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਏਜੰਟ ਦਵਿੰਦਰ ਸਿੰਘ ਅਤੇ ਉਸ ਦੀ ਪਤਨੀ ਦੇ ਖਿਲਾਫ ਮਾਮਲਾ ਦਰਜ ਕੀਤਾ ਤਾਂ ਦਵਿੰਦਰ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਦਕਿ ਉਸ ਦੀ ਪਤਨੀ ਫਰਾਰ ਦੱਸੀ ਜਾ ਰਹੀ ਹੈ। ਅਮਰੀਕਾ ਲਈ ਭੇਜੇ ਨੌਜਵਾਨ ਪੰਜ ਮਹੀਨੇ ਪਹਿਲਾਂ ਗੁਆਟੇਮਾਲਾ ਤੋਂ ਹੋਏ ਲਾਪਤਾ। ਕਿਡਨੈਪ ਤੇ ਕੁੱਟਮਾਰ ਦੀ ਵੀਡੀਓ ਆਈ ਸੀ ਸਾਹਮਣੇ। ਮਾਪਿਆਂ ਦੀ ਸ਼ਿਕਾਇਤ ਤੇ ਏਜੰਟ ਤੇ ਹੋਇਆ ਪਰਚਾ। ਤਰਤਾਲੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਲਾਏ ਸੀ ਇਲਜ਼ਾਮ। ਦਰਅਸਲ ਅਮਰੀਕਾ ਜਾਣ ਦੀ ਚਾਹਤ ਦੇ ਵਿੱਚ ਦਸੂਹਾ ਦਾ ਨੌਜਵਾਨ ਗੁਆਟੇਮਾਲਾ ਤੋਂ ਪੰਜ ਮਹੀਨੇ ਪਹਿਲਾਂ ਲਾਪਤਾ ਹੋ ਗਿਆ। ਤੇਈ ਦਸੰਬਰ ਦੇ ਬਾਅਦ ਹੁਣ ਤੱਕ ਪਰਿਵਾਰ ਦੀ ਆਪਣੇ ਪੁੱਤ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਪਾਈ, ਲੇਕਿਨ ਪੁੱਤ ਸਾਹਿਬ ਸਿੰਘ ਅਤੇ ਉਸ ਦਾ ਸਾਥੀ ਵਿਰਾਜ ਉਸਦੀ ਕੁੱਟਮਾਰ ਦੀ ਵੀਡੀਓ ਹੱਥ ਜੋੜ ਕੇ ਘਰ ਵਾਲਿਆਂ ਤੋਂ ਪੈਸੇ ਮੰਗਵਾਉਣ ਅਤੇ ਇੱਕ ਕਿਡਨੈਪ ਹੋਣ ਦੀ ਆਡੀਓ ਜ਼ਰੂਰ ਸਾਹਮਣੇ ਆਈ। ਟਰੈਵਲ ਏਜੰਟਾਂ ਵੱਲੋਂ ਬੱਚਿਆਂ ਨੂੰ ਜਲਦ ਛੁਡਵਾਉਣ ਦੇ ਝੂਠੇ ਆਸ਼ਵਾਸਨ ਅਤੇ ਬੱਚੇ ਦੇ ਕਿਡਨੈਪ ਹੋਣ ਦੀ ਸੂਚਨਾ ਤੋਂ ਬਾਅਦ ਪਰਿਵਾਰ ਨੇ ਹਰਿਆਣਾ ਸਟੇਟ ਦੇ ਪਤੀ ਪਤਨੀ ਟਰੈਵਲ ਏਜੰਟਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ, ਜਿਸ ਦੇ ਬਾਅਦ ਦਸੂਹਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਏਜੰਟ ਦਵਿੰਦਰ ਸਿੰਘ ਅਤੇ ਉਸ ਦੀ ਪਤਨੀ ਦੇ ਖਿਲਾਫ ਮਾਮਲਾ ਦਰਜ ਕੀਤਾ ਤਾਂ ਦਵਿੰਦਰ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਦਕਿ ਉਸ ਦੀ ਪਤਨੀ ਫਰਾਰ ਦੱਸੀ ਜਾ ਰਹੀ ਹੈ। ਅਮਰੀਕਾ ਲਈ ਭੇਜੇ ਨੌਜਵਾਨ ਪੰਜ ਮਹੀਨੇ ਪਹਿਲਾਂ ਗੁਆਟੇਮਾਲਾ ਤੋਂ ਹੋਏ ਲਾਪਤਾ। ਕਿਡਨੈਪ ਤੇ ਕੁੱਟਮਾਰ ਦੀ ਵੀਡੀਓ ਆਈ ਸੀ ਸਾਹਮਣੇ। ਮਾਪਿਆਂ ਦੀ ਸ਼ਿਕਾਇਤ ਤੇ ਏਜੰਟ ਤੇ ਹੋਇਆ ਪਰਚਾ।
ਤਰਤਾਲੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਲਾਏ ਸੀ ਇਲਜ਼ਾਮ। ਦਰਅਸਲ ਅਮਰੀਕਾ ਜਾਣ ਦੀ ਚਾਹਤ ਦੇ ਵਿੱਚ ਦਸੂਹਾ ਦਾ ਨੌਜਵਾਨ ਗੁਆਟੇਮਾਲਾ ਤੋਂ ਪੰਜ ਮਹੀਨੇ ਪਹਿਲਾਂ ਲਾਪਤਾ ਹੋ ਗਿਆ। ਤੇਈ ਦਸੰਬਰ ਦੇ ਬਾਅਦ ਹੁਣ ਤੱਕ ਪਰਿਵਾਰ ਦੀ ਆਪਣੇ ਪੁੱਤ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਪਾਈ, ਲੇਕਿਨ ਪੁੱਤ ਸਾਹਿਬ ਸਿੰਘ ਅਤੇ ਉਸ ਦਾ ਸਾਥੀ ਵਿਰਾਜ ਉਸ ਦੀ ਕੁੱਟਮਾਰ ਦੀ ਵੀਡੀਓ, ਹੱਥ ਜੋੜ ਕੇ ਘਰ ਵਾਲਿਆਂ ਤੋਂ ਪੈਸੇ ਮੰਗਵਾਉਣ ਅਤੇ ਇੱਕ ਕਿਡਨੈਪ ਹੋਣ ਦੀ ਆਡੀਓ ਜ਼ਰੂਰ ਸਾਹਮਣੇ ਆਈ। ਟਰੈਵਲ ਏਜੰਟਾਂ ਵੱਲੋਂ ਬੱਚਿਆਂ ਨੂੰ ਜਲਦ ਛੁਡਵਾਉਣ ਦੇ ਝੂਠੇ ਆਸ਼ਵਾਸਨ ਅਤੇ ਬੱਚੇ ਦੇ ਕਿਡਨੈਪ ਹੋਣ ਦੀ ਸੂਚਨਾ ਤੋਂ ਬਾਅਦ ਪਰਿਵਾਰ ਨੇ ਹਰਿਆਣਾ ਸਟੇਟ ਦੇ ਪਤੀ ਪਤਨੀ ਟਰੈਵਲ ਏਜੰਟਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ, ਜਿਸ ਦੇ ਬਾਅਦ ਦਸੂਹਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਏਜੰਟ ਦਵਿੰਦਰ ਸਿੰਘ ਅਤੇ ਉਸ ਦੀ ਪਤਨੀ ਦੇ ਖਿਲਾਫ ਮਾਮਲਾ ਦਰਜ ਕੀਤਾ ਤਾਂ ਦਵਿੰਦਰ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਦਕਿ ਉਸ ਦੀ ਪਤਨੀ ਫਰਾਰ ਦੱਸੀ ਜਾ ਰਹੀ ਹੈ।